ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਵੱਛੀਆਂ ਟੌਪ ਦੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਾਵਾਂਗੇ ਟਾਈਟਲ 'ਚ, ਸਕਰੀਨ ਦੇ ਉੱਪਰ ਪਹਿਲਾ ਨੰਬਰ ਬਾਈ ਦੀ ਹੁੰਦਾ ਟਾਈਟਲ 'ਚ, ਕਿਉਂਕਿ ਜਦੋਂ ਸੇਲ ਹੋ ਜਾਂਦਾ ਆਪਾਂ ਲਿਖ ਵੀ ਦਿੰਦੇ ਹੁੰਦੇ ਵੀ ਸੇਲ ਹੋ ਗਿਆ। ਤੇ ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਕਾਕਾ ਬਾਈ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ? ਠੀਕ ਹੈ ਜੀ। ਹਾਂਜੀ ਬਾਈ, ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਬੱਸੀ ਬਾਈ ਅੱਠ ਮਹੀਨਿਆਂ ਦੀ ਹੈ ਇਹ, ਤੇ ਥਣ ਥੁਣ ਬਹੁਤ ਚੰਗਾ ਲੱਗਾ ਹੋਇਆ।
ਹਾਂਜੀ। ਹਾਂਜੀ।
ਕੰਨ ਕੋਲੋਂ ਚੈੱਕ ਕਰੋ, ਪੂਰੀ ਫੁੱਲ ਬਲੀਡ ਚ ਆ।
ਠੀਕ ਹੈ। ਫੇਸ ਠੀਕ ਹੈ ਜੀ।
ਦੁੱਧ ਆਪਾਂ ਵੀਰੇ ਕਹਿੰਦੇ ਨਹੀਂ, ਆਪਣੀ ਤਾਂ ਲਿਆਂਦੀ ਵੀ ਇਹ ਵੀ ਕਿੰਨਾ ਦੁੱਧ ਸੀ ਕਿੰਨਾ ਨਹੀਂ।
ਹਾਂਜੀ।
ਬਾਕੀ ਆਪ ਤੁਸੀਂ ਲੇਵੇ ਤੋਂ ਅੰਦਾਜ਼ਾ ਲਾ ਸਕਦੇ।
ਠੀਕ ਹੈ, ਥੋੜਾ ਧੱਕਾ ਕਰ ਲਓ, ਚੈੱਕ ਕਰ ਥਾਂ ਤੁਹਾਨੂੰ ਬਹੁਤ ਸੋਹਣਾ ਕਰਮ ਵਾਲਾ। ਠੀਕ ਹੈ ਜੀ, ਬਸ ਬਸ ਕੋਈ ਗੱਲ ਨਹੀਂ।
ਝੋਲੀ ਬਹੁਤ ਵਧੀਆ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਰੇਟ ਭਰਾ ਦਾ
ਰੇਟ ਬਾਈ ਜੋੜੇ ਦਾ ਹੀ ਕਰਾਂਗੇ।
ਜੋੜੇ ਦੀ ਕਰੋਗੇ?
ਹਾਂਜੀ।
ਕਿੰਨਾ ਕਰਦੇ ਹੋ ਜੋੜੇ ਦੀ, ਦੱਸ ਦਿਓ ਪਹਿਲੇ।
ਇਹ ਹਾਂ ਨਾ ਜੀ ਸਾਢੇ ਬਾਰਾਂ ਬਾਈ, ਰੇਟ ਜਾਇਜ਼ ਹੀ ਹੁੰਦੇ ਆਪਣੇ ਵੀ ਬਾਈ।
ਸਾਢੇ, ਠੀਕ ਹੈ ਜੀ। ਤੇ ਇਹਦੀ ਦੱਸੋ ਛੋਟੀ ਉਮਰ ਇਹਦੀ ਬੱਚੀ ਦੀ।
ਇਹ ਬਾਈ ਤਿੰਨ ਸਾਢੇ ਤਿੰਨ ਮਹੀਨੇ ਦੀ ਹੋਊਗੀ ਬਾਈ।
ਠੀਕ ਹੈ ਜੀ।
ਹਾਂਜੀ। ਕੰਨ ਕੁੰਨ ਇਹਦਾ ਵੀ ਬਹੁਤ ਵਧੀਆ, ਬੂਥ ਬਾਤ
ਇੱਕ ਮਿੰਟ, ਮਤਲਬ ਚੱਲ ਥਾਂ ਦਿਖਾ ਦਿਓ ਪਹਿਲਾਂ ਫੜ ਕੇ, ਬਾਅਦ ਤੋਂ ਹੁਣ ਫੇਸ।
ਥਣ ਤਾਂ ਵਧੀਆ ਬਾਈ, ਥਣ ਝੋਲੀ ਬਹੁਤ ਵਧੀਆ ਬਾਈ।
ਲਓ ਚੈੱਕ। ਠੀਕ ਹੈ, ਠੀਕ ਹੈ, ਬੱਚਾ ਹਲੇ ਕੋਈ ਗੱਲ ਨਹੀਂ। ਲਓ ਜੀ, ਫੇਸ ਦਿਖਾ ਦਿਓ ਹੁਣ ਮਾੜਾ ਜਿਹਾ, ਫੜ ਲਓ ਮਾੜਾ ਜਿਹਾ, ਡਰਦੀ ਹੈ ਥੋੜੀ ਜਿਹੀ।
ਵੇਖ ਨਹੀਂ ਬਾਈ, ਇਹਨੂੰ ਭੀੜ ਪਈ ਵੀ ਹੈ, ਇਹ ਸਾਂਭਦੀ ਘੱਟ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਛੋਟਾ ਛੋਟਾ ਕੰਨ ਹੈ ਇਹਦਾ ਵੀ, ਬੱਸੀ ਇਹ ਵੀ ਟੌਪ ਦੀ ਹੈ, ਪਿੱਠ ਪੁੜਾ ਦੋਨਾਂ ਦੀ ਪੂਰਾ ਵਧੀਆ। ਬਈ ਮਾੜਾ ਤੋੜ ਦੋ ਮੈਨੂੰ।
ਤੋੜ ਦੇਣੇ ਬਾਈ,
ਲਓ ਜੀ, ਪਿੱਠ ਪੁੜਾ ਕਰਮਾਂ ਵਾਲੀ ਦਾ। ਜੇ ਬਾਈ ਕਿਸੇ ਨੇ ਕੱਲੀ ਲੈਣੀ ਹੋਵੇ
ਜੋੜਾ ਹੀ ਦੇਵਾਂਗੇ ਬਾਈ।
ਜੋੜੀ ਦੋਗੇ?
ਹਾਂਜੀ।
ਜੋੜਾ ਸਾਢੇ ਬਾਰਾਂ ਹਜ਼ਾਰ ਦਾ।
ਰੇਟ ਜਾਇਜ਼ ਹੀ ਹੈ ਬਾਈ।
ਠੀਕ ਹੈ ਜੀ। ਲਓ ਭਰਾ, ਰੇਟ ਬਾਈ ਕਹਿੰਦਾ ਜਮਾ ਜਾਇਜ਼ ਹੀ ਹੈ, ਜੋੜਾ ਹੀ ਸਾਢੇ ਬਾਰਾਂ ਹਜ਼ਾਰ ਦਾ। ਠੀਕ ਹੈ ਜੀ। ਬਹੁਤ ਸੋਹਣੀ, ਜਿਸ ਕਿਸੇ ਨੇ ਪਾਲਣੀ ਆ, ਫੀਡ ਦੀ ਬੋਰੀ ਪਾਓ ਤੇ ਤੁਹਾਨੂੰ ਪਤਾ ਹੀ ਆ ਸਾਂਭ ਸੰਭਾਲ ਦਾ। ਤੇ ਤੋਰ ਦੋ ਬਾਈ ਵੱਡੀ ਨੂੰ ਤੋਰ।
ਆ ਵੀ ਤੋੜ ਦਿੰਦੇ ਬਾਈ।
ਜੋੜਾ ਸਾਢੇ ਬਾਰਾਂ ਹਜ਼ਾਰ ਦਾ, ਠੀਕ ਹੈ ਨਾ। ਲਓ ਜੀ, ਕਰਮਾਂ ਫੇਸ ਫੂਸ ਚੈੱਕ ਕਰ ਸਕਦੇ ਹੋ। ਲਿਓ ਜੀ।
ਇਹਦਾ ਸਾਢੇ ਤਿੰਨ ਫੁੱਟ ਕੱਦ ਆ ਬਾਈ।
ਸਾਢੇ ਤਿੰਨ ਫੁੱਟ ਕੱਦ ਜੀ।
ਹਾਂ ਬਾਈ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਮੋੜ ਲਿਓ। ਲਿਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਰਾ ਕਰਮਾਂ ਵਾਲੀ ਦਾ। ਲਓ ਜੀ, ਰੇਟ ਬਿਲਕੁਲ ਜਾਇਜ਼ ਕੀਤੇ ਬਾਈ ਨੇ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.